ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਹੈ ਸਾਰੇ ਵੀਰਾਂ ਦੇ ਘਰ ਪੂਰਾ ਠੀਕ ਹੈ? ਲਓ ਜੀ, ਆ ਗਏ ਜੀ ਖੇਤ ਸਵੇਰੇ ਸਵੇਰੇ ਹਨਾ। ਚਲੋ ਛੱਡੋ ਯਾਰ, ਘਰੇ ਜਾ ਕੇ ਕਰਦੇ ਆ ਬਾਤਚੀਤ ਕਰਾਂ। ਘਰੇ ਚੱਲ ਗਿਆ ਮੈਂ, ਨੀਰੇ ਵਾਲੀ ਗੱਡੀ ਲੈ ਚੱਲ ਗਏ ਘਰੇ। ਹਾਂਜੀ, ਹੁਣ ਚੱਲੇ ਆ ਜੀ ਖੇਤ ਟਰੈਕਟਰ ਤੇ ਚਾਹ ਲੈ ਕੇ ਭਾਈ, ਤੇ ਹਲ ਲੈ ਕੇ, 11 ਵਾਲੀ ਚਾਹ ਲੈ ਕੇ। ਪਹਿਲਾਂ ਸਵੇਰੇ ਸਵੇਰੇ ਉੱਠੇ, ਚਲੋ ਯਾਰ ਬਾਕੀ ਗੱਲਾਂ ਬਾਅਦ ਚ ਹੀ ਕਰਿਆ ਕਰਾਂਗੇ ਨਾ ਕੰਟੀਨਿਊ ਆਪਾਂ। ਪਹਿਲਾਂ ਖੇਤ ਆਈਏ, ਫਿਰ ਦੇਖਦੇ ਹਾਂ ਕੀ ਬਣਦਾ ਬਾਬੇ ਆਪਾਂ। ਹਾਂਜੀ ਮੇਰੇ ਦੋਸਤੋ, ਹੁਣ ਆ ਗਏ ਜੀ ਇੱਧਰਲੇ ਖੇਤ ਸਕੂਟਰੀ ਫੜ ਕੇ ਹੀ ਤਾਏ ਕੀ, ਠੀਕ ਹੈ ਕਿ ਨਹੀਂ? ਪਹਿਲਾਂ ਬਈ ਸਵੇਰੇ ਉੱਠੇ, ਉੱਠਣ ਸਾਰ ਆਏ ਖੇਤ ਤੇ ਰੋਟੀ ਲੈ ਕੇ ਆਏ। ਫਿਰ ਬਾਦਲ ਗਏ, ਬਾਦਲੋਂ ਕੋਈ ਪਾਣੀ ਦਾ ਕੈਂਪਰ ਭਰ ਕੇ ਲਿਆਂਦਾ, ਨਾਲੇ ਹੋਰ ਸਮਾਨ ਲਿਆਂਦਾ ਦੁਕਾਨ ਤੋਂ, ਠੀਕ ਹੈ ਜੀ। ਫੇਰ ਘਰੇ ਗਏ, ਘਰੋਂ ਜਾ ਕੇ ਫੇਰ ਟਰੈਕਟਰ ਚੱਕਿਆ, ਹਲ ਪਾਏ, ਚਾਹ ਚੱਕੀ, ਫਿਰ ਖੇਤ ਆਏ। ਉਹ ਸੱਚ ਹਾਂ, ਸਵੇਰੇ ਸਵੇਰੇ ਨੀਰਾ ਵੀ ਵਢਾ ਕੇ ਲੈ ਗਿਆ ਸੀਗਾ ਮੈਂ, ਠੀਕ ਹੈ। ਨੀਰੇ ਵਾਲਾ ਕੰਮ ਖਤਮ ਹੈ, ਟੈਨਸ਼ਨ ਫਰੀ ਹੈ, ਪੱਠੇ ਵੱਢ ਕੇ ਲੈ ਗਏ ਸਵੇਰੇ ਸਵੇਰੇ। ਫਿਰ ਉਹ ਤੋਂ ਬਾਅਦ ਹੁਣ ਆਏ, ਉੱਥੇ ਖੜਾ ਰਿਹਾ। ਹੁਣ ਮੇਰੇ ਕੋਲ ਘਰੇ ਜਾਣ ਨੂੰ ਵਾਪਸ ਸਾਧਨ ਨਹੀਂ ਕੋਈ, ਤੇ ਇੱਕ ਇੱਧਰ ਮੋਟਰ ਬਦਲਣੀ ਸੀ। ਹੁਣ ਤਾਏ ਦਾ ਮੁੰਡਾ ਆਇਆ, ਉਹਦੀ ਸਕੂਟਰੀ ਫੜ ਕੇ ਦੂਜੇ ਖੇਤੋਂ ਇੱਧਰ ਮੋਟਰ ਬਦਲਣ ਆਇਆ, ਠੀਕ ਹੈ ਜੀ। ਤੇ ਇੱਧਰ ਮੋਟਰ ਬਦਲਣ ਆਏ ਆ, ਬਸ ਇੱਧਰੋਂ ਫੇਰ ਵਾਪਸ ਜਾਵਾਂਗੇ, ਉੱਥੋਂ ਫਿਰ ਘਰੇ ਆਉਣ ਦਾ ਪਲਾਨ ਬਣਾਉਣੇ ਆ ਕੋਈ। ਤੇ ਹਜੇ ਆਪ ਮੈਂ ਚਾਹ ਰੋਟੀ ਕੁਝ ਵੀ ਨਹੀਂ ਖਾਧਾ ਪੀਤਾ ਤੇ ਸਾਰਾ ਦਿਨ ਟੱਪ ਚੱਲਿਆ ਬਈ। ਤੇ ਚਲੋ ਬਦਲੀਏ ਮੋਟਰ ਬਸ ਨਾ। ਆਏ ਸੀ ਨਾ, ਤੜਕੇ ਉੱਠਿਆ ਸੀਗਾ ਮੈਂ 10 ਕੁ ਵਜੇ ਲਗਭਗ, ਰਾਤ ਲੇਟ ਬਾਈ ਸੁੱਤਾ ਹੀ, 3 ਵੱਜ ਗਏ ਰਾਤ ਨੂੰ ਸੌਂਦੇ ਕਰਦੇ ਨੂੰ। ਤਾਂ ਕਰਕੇ ਇਧਰੋਂ ਬਸ ਇੱਕ ਤਾਂ ਢੱਕਣ ਬਦਲਣਾ ਤੇ ਇੱਕ ਇਧਰੋਂ ਆਹ ਢੱਕਣ ਬਦਲਣਾ, ਇੰਨਾ ਹੀ ਕੰਮ ਹੈ। ਹਾਂਜੀ, ਖੇਤ ਆਏ ਸੀਗੇ ਜੀ ਦੋ ਵਾਲੀ ਚਾਹ ਰੋਟੀ ਫੜਾਉਣ, ਤੇ ਚਾਹ ਰੋਟੀ ਦਿੱਤੀ ਫੜਾ ਭਾਈ। ਤੇ ਪਹਿਲਾਂ ਵੀ ਮੈਂ ਜਾ ਵੜਿਆ ਸੀਗਾ ਘਰੇ, ਤਾਏ ਦੇ ਮੁੰਡੇ ਨਾਲ ਚੜ੍ਹ ਕੇ ਜਾ ਵੜਿਆ ਸੀਗਾ ਮੈਂ। ਇਧਰੋਂ ਫਿਰ ਟਰੈਕਟਰ ਲੈ ਕੇ ਆਏ, ਟਰੈਕਟਰ ਦਾ ਕੰਮ ਸੀ ਇਹਨਾਂ ਨੂੰ। ਮੈਂ ਇਧਰੋਂ ਤਾਏ ਦਾ ਮੁੰਡਾ ਜਾਂਦਾ, ਮੈਂ ਯਾਰ ਚਲੋ ਘਰੇ ਲੈ ਚਲੋ, ਉਹਦੇ ਨਾਲ ਜਾ ਵੜਿਆ, ਇਧਰੋਂ ਮੋਟਰਸਾਈਕਲ ਲੈ ਆਇਆ ਮੈਂ। ਹੁਣ ਚਾਹ ਰੋਟੀ ਫੜਾਈ ਆ ਕੇ ਤੇ ਹੁਣ ਕਹਿੰਦੇ ਬਈ ਪਾਣੀ ਲਿਆ ਕੇ ਦੇ ਕੈਂਪਰ ਭਰ ਕੇ। ਹੁਣ ਫੇਰ ਘਰੇ ਚੱਲਿਆ ਮੈਂ, ਪਾਣੀ ਲਿਆ ਕੇ ਦਿੰਦਾ ਇਹਨੂੰ ਕੈਂਪਰ ਭਰ ਕੇ। ਤੇ ਕਬੂਤਰਾਂ ਕੋਲ ਅੱਜ ਸਵੇਰੇ ਦੇ ਹੀ ਨਹੀਂ ਗਿਆ ਬਈ ਮੈਂ। ਹਾਂਜੀ ਮੇਰੇ ਦੋਸਤੋ, ਆ ਗਏ ਜੀ ਇੱਧਰਲੇ ਘਰੇ। ਲਗਭਗ ਟਾਈਮ ਹੋ ਗਿਆ 3:30 ਤੇ ਹੁਣ ਆ ਕੇ ਲਾਈਟਾਂ ਲੂਟਾਂ ਬੰਦ ਕਰਾਂਗੇ ਇੱਧਰ, ਠੀਕ ਹੈ। ਕਰੀਏ ਲਾਈਟਾਂ ਬੰਦ ਭਾਈ। ਉਧਰ ਉਹ ਵੀ ਜਗੀ ਜਾਂਦੀ ਹੈ ਪਰਲੀ ਬੈਠਕ ਵਾਲੀ ਵੀ, ਹੈ ਨਾ। ਤੇ ਅੱਜ ਕੁਛ ਤਾਂ ਬੱਚੇ ਮੰਨ ਕੇ ਚੱਲ ਅੱਡ ਕਰਨ ਦੀ ਰਾਏ ਹੈ। ਜਿਹੜੇ ਬੱਚੇ ਵੱਡੇ ਹੋ ਗਏ ਨਾ, ਚੱਕਰ ਆਇਆ ਦਾਣਾ ਪਾਣੀ ਦਾ ਖਾਣ ਲੱਗ ਹੀ ਗਏ, ਮੈਨੂੰ ਪਤਾ ਹੈ। ਹੁਣ ਇਹ ਤੋਂ ਬਾਅਦ ਆਂਡੇ ਖਰਾਬ ਕਰਾਉਣਗੇ ਆਪਦੇ ਮਾਂ ਪਿਓ ਤੇ, ਹਨਾ, ਜਿਹੜੇ ਦੂਰੀ ਧਰੇ ਆ ਉਹਨਾਂ ਨੇ ਵਿੱਚ, ਕਿਉਂਕਿ ਬਿੱਠਾਂ ਮਾਰਦੇ ਆ। ਹੁਣ ਉਹ ਬੱਚੇ ਜਿਹੜੇ ਆਪ ਖਾਣ ਪੀਣ ਲੱਗ ਗਏ, ਜੇ ਨਹੀਂ ਵੀ ਲੱਗੇ ਤਾਂ ਭੁੱਖੇ ਆਪੇ, ਭੁੱਖਾ ਬੱਚਾ ਆਪੇ ਚੁੱਕ ਲੈਂਦਾ ਜਿਹੜਾ ਵੱਡਾ ਹੋਵੇ, ਹਨਾ। ਉਹ ਤਾਂ ਗੱਲ ਵੱਖਰੀ ਹੈ ਭੈਣ, ਤੁਸੀਂ ਏਡੇ ਕੁ ਨੂੰ ਚੱਕ ਕੇ ਬਹਾ ਦਿਓ, ਹਨਾ ਬਈ, ਨਿੱਕੇ ਜਿਹੇ ਨੂੰ ਬਾਹਰ ਵੀ ਆਪਦਾ ਸਰਵਾਈਵ ਕਰ, ਉਹ ਤਾਂ ਕਿੱਥੋਂ ਸਰਵਾਈਵ ਕਰੂ? ਜਿਵੇਂ ਆਹ ਬੱਚੇ, ਜਿਵੇਂ ਰੱਤਾ ਬੱਚਾ ਤੁਰਿਆ ਫਿਰਦਾ ਥੱਲੇ, ਵੇਖੋ, ਦੇਖਿਓ, ਰੱਤਾ ਬੱਚਾ ਤੁਰਿਆ ਫਿਰਦਾ ਨਾ ਆਹ ਵਾਲਾ, ਤੇ ਜਿਵੇਂ ਇਹ ਬੱਚਾ ਹੋ ਗਿਆ ਅੱਡ ਕਰਨ ਵਾਲਾ, ਤੇ ਜਿਵੇਂ ਆਹ ਬੱਚਾ ਉੱਡ ਕੇ ਗਿਆ, ਇਹ ਅੱਡ ਕਰ ਦਾਂਗੇ। ਉਧਰੋਂ ਹੋ ਗਏ ਦੋ ਬੱਚੇ, ਉਸ ਹਿਸਾਬ ਤੋਂ ਬੱਚੇ ਆਪਾਂ ਅੱਡ ਕਰ ਦਿਆਂਗੇ ਬਸ। ਮਾਂ ਪਿਓ ਤੋਂ ਵੀ ਆਪੇ ਦਾਣਾ ਪਾਣੀ ਖਾ ਲਿਆ ਕਰਨਗੇ। ਚਲੋ ਬਈ, ਲਾਈਟਾਂ ਕਰ ਦਈਏ ਬੰਦ ਆਪਾਂ ਤੇ ਫੋਨ ਲਾ ਦਾਂ ਮੈਂ ਟਾਈਮ ਲੈਪਸ ਤੇ। ਮੇਰੇ ਵੀਰੋ, ਕੇਰਾਂ ਬੱਚੇ ਕੱਢ ਲਏ ਬਾਹਰ ਤੇ ਫਿਰ ਬਸ ਜਿਹੜੇ ਆਪਾਂ ਅੱਡ ਕਰਨੇ ਹੋਏ ਉਹ ਕਬੂਤਰਾਂ ਵਾਲੇ ਖੁੱਡੇ ਛੱਡ ਦਿਆਂਗੇ ਤੇ ਜਿਹੜੇ ਮਾਂ ਪਿਓ ਕੋਲੇ ਰੱਖਣੇ ਹੋਏ ਮਾਂ ਪਿਓ ਕੋਲੇ ਰੱਖ ਦਿਆਂਗੇ, ਇੰਨਾ ਹੀ ਕੰਮ ਹੈ। ਪਹਿਲਾਂ ਮਿਊਜ਼ਿਕ ਲਾ ਲਾਂ ਨਾ ਮੈਂ। ਉਹ ਯਾਰ ਮਿਊਜ਼ਿਕ ਪਰ ਲਾਈਟ ਹੀ ਹੈ ਨਹੀਂ ਮੇਰੇ ਹਿਸਾਬ ਨਾਲ। ਹਾਂਜੀ, ਤੇ ਬੱਚਿਆਂ ਦੇ ਜਿਨ੍ਹਾਂ ਦੇ ਦੋ ਦੋ ਪਾਸੇ ਚੇਪੀਆਂ ਲਾਈਆਂ ਸੀਗੀਆਂ ਬਈ, ਇਹਨਾਂ ਦੇ ਇੱਕ ਇੱਕ ਪਾਸੇ ਚੇਪੀਆਂ ਖੋਲ੍ਹਦੇ ਆਪਾਂ, ਠੀਕ ਹੈ। ਇੱਕ ਮਿੰਟ ਰੁਕੋ, ਪੌਜ਼ ਕਰਾਂ ਵੀਡੀਓ ਮੈਂ। ਲਓ ਜੀ, ਇੱਕ ਇੱਕ ਪਾਸੇ ਚੇਪੀ ਖੋਲਤੀ ਬਈ ਬੱਚਿਆਂ ਦੇ ਆਪਾਂ, ਠੀਕ ਹੈ, ਵੱਡੇ ਬੱਚਿਆਂ ਦੇ ਚਾਰਾਂ ਦੇ। ਇੱਕ ਪੱਲੇ ਤੋਂ ਚੇਪੀ ਦੀ ਖੋਲ, ਦੂਜੀ ਬਾਅਦ ਚ ਖੋਲ ਦਿਆਂਗੇ ਆਪਾਂ। ਹਾਂਜੀ ਮੇਰੇ ਦੋਸਤੋ, ਕੱਢਤੇ ਜੀ ਬੱਚੇ ਬਾਹਰ, ਠੀਕ ਹੈ। ਤੇ ਹੁਣ ਮੈਂ ਜਾਇਆ ਮੈਂ ਘਰੇ ਬਈ ਇੱਕ ਵਾਰੀ। ਘਰੋਂ ਮਾੜਾ ਕੋਈ ਪੁੱਛ ਕੇ ਆਉਣਾ ਹਨਾ, ਘਰਲੇ ਫੋਨ 'ਚ ਪੈਸੇ ਹੈ ਨਹੀਂ ਯਾਰ। ਸਬਜ਼ੀ ਦਾ ਪੁੱਛਣਾ ਸੀਗਾ ਵੀ ਕੀ ਸੀਨ ਹੈ, ਫਿਰ ਲਿਆ ਲੂ ਦੇਵਾਂਗੇ ਉਸ ਹਿਸਾਬ ਤੇ। ਹੁਣ ਤਾਂ ਇੰਨਾ ਹੈ ਨਹੀਂ ਉਹਦੇ ਹੱਥ ਨੂੰ ਆਪਾਂ, ਤੁਹਾਨੂੰ ਪਤਾ ਵੀ, ਚਲੋ ਨਾਲੇ ਉਧਰੋਂ ਲਿਓ ਨੂੰ ਛੱਡ ਲਿਆਵਾਂਗੇ ਵਿਚਾਰੇ ਨੂੰ ਹਨਾ। ਤੇ ਬਸ ਬੱਚੇ 2-4 ਮਿੰਟ ਵਾਸਤੇ ਹੀ ਜਾਊਂਗਾ ਬਸ, ਓਨਾ ਟਾਈਮ ਐਂ ਹੁੰਦਾ ਵੀ ਸੁੱਕੀ ਸਾਂਦੀ ਬੈਠੇ ਰਹਿਣ, ਕਿਉਂਕਿ ਜਿੰਨਾ ਟਾਈਮ ਬੱਚੇ ਬਾਹਰ ਨਾ ਬਈ, ਇਹਨਾਂ ਦੇ ਕੋਲ ਆਪਾਂ ਹਿਲਦੇ ਨਹੀਂ ਜਦੋਂ ਜਿੰਨਾ ਟਾਈਮ ਅੰਦਰ ਨਹੀਂ ਹੁੰਦੇ ਸਾਰੇ ਇਹ, ਹਨਾ। ਬੱਚੇ ਕੱਢ ਕੇ ਬਹਾ ਤੇ ਬਾਹਰ, ਕੋਈ ਨਾ ਇਹਨਾਂ ਨੂੰ ਪਾਣੀ ਪੂਣੀ ਧਰਦੇ ਆ ਬਾਹਰ, ਦਾਣੇ ਦੂਣੇ ਧਰਦੇ ਆ, ਮਾੜੇ ਮੋਟੇ ਛੇੜਾਂ ਛੂੜਾਂਗੇ, ਥੋੜੇ ਮੋਟੇ ਉੱਡ ਉੱਡ ਕੇ ਬੈਠ ਜਾਣੇ, ਕੋਈ ਤਾਂਹ ਤੂੰ ਵਾਲੀ ਛਤਰੀ ਤੇ ਜਾਣਾ ਸਿੱਖ ਜਾਣਗੇ ਇਹ। ਤੇ ਆ ਗਿਆ ਬਾਬੇ ਬਸ ਇੱਧਰਲੇ ਘਰੇ ਕੋਲ, ਮੈਂ ਘਰੇ ਜਾ ਆਵਾਂ। ਹਾਂਜੀ, ਲਿਓ ਬੇਬੀ ਨੂੰ ਛੱਡ ਲਿਆਂਦਾ ਇੱਧਰਲੇ ਪਾਸੇ। ਹਾਂ ਲਿਓ, ਘੁੰਮੀ ਫਿਰੀ ਕਰਨੀ ਹੈ ਕਿ ਇੱਥੇ ਮੇਰੇ ਕੋਲ ਰਹਿਣਾ? ਦੱਸ। ਅੱਛਾ ਮੇਰਾ ਪੁੱਤ, ਬੜੀ ਚੌੜ ਕਰਦਾ, ਬੁੜਕ ਬੁੜਕ ਪੈਂਦਾ ਇੱਕ ਤਾਂ ਫਿਰ। ਹੋਰ ਉੱਤੇ ਆ ਜਾ, ਤਾਂਹ ਚੜ੍ਹ ਜਾ ਹੋਰ। ਹਾਂ ਹਾਂਜੀ, ਕਰੀਏ ਬੱਚਿਆਂ ਨਾਲ ਛੇੜਖਾਨੀ ਮਾੜੀ ਮੋਟੀ। ਲਾਤੀ ਇਹ ਵੀਡੀਓ ਕੋਈ ਭੇਜ ਕੇ ਤਾਂਹ ਤੂੰ ਵਾਲੀ ਛਤਰੀ ਤੇ, ਤੇ ਤਾਂਹ ਵਾਲੀ ਛਤਰੀ ਤੇ ਭੇਜ ਦਿਆਂ ਤੂੰ ਜਾਵੀਂ ਨਾ ਤਾਂਹ ਜਾ ਵੜਨ। ਹਾਂ। ਆਇਓ, ਆਇਓ, ਆਇਓ। ਆਇਓ, ਆਇਓ, ਆਇਓ।
ਆਏ, ਆਏ, ਆਏ। ਤਾਂ ਜਾ ਵੜੋ, ਜਿਹੜਾ ਤਾਂ ਬੈਠਾ ਉਹ ਵੀ ਥੱਲੇ ਜਾ। ਆਏ, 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 ਆਏ। ਆ ਜਾ, ਆ ਜਾ, ਆ ਜਾ, ਆ ਜਾ, ਬਸ ਆਈਂ ਲੱਗ ਜਾਣਾ, ਹੋਰ ਕੀ ਲੈਣਾ। ਠੀਕ ਹੈ ਯਾਰ, ਬਸ ਬਹੁਤ ਹੈ, ਕੋਈ ਚੱਕਰ ਨਹੀਂ। ਮਾੜੀ ਮੋਟੀ ਛੇੜਖਾਨੀ ਲਾਈ ਹੋਵੇ ਨਾ, ਸੈੱਟ ਰਹਿੰਦੇ ਫਿਰ ਇਹ। ਬੱਚੇ ਬਣ ਕੇ ਸੱਚੇ। ਨਹੀਂ, ਨਹੀਂ, ਕੁਛ ਨਹੀਂ ਕਹਿੰਦਾ, ਕੁਛ ਨਹੀਂ ਕਹਿੰਦਾ, ਲਿਓ ਪ੍ਰੀਤ ਕੁਛ ਨਹੀਂ ਕਹਿੰਦਾ। ਉਹ ਨਾ ਡਰੋ, ਨਾ ਡਰੋ, ਇਹ ਤਾਂ ਚੌੜ ਕਰਦਾ ਜਵਾਕਾਂ ਨਾਲ, ਵੇਖ ਵੇਖ। ਕੋਈ ਨਹੀਂ, ਕੋਈ ਨਹੀਂ ਕਹਿੰਦਾ, ਕੋਈ ਨਹੀਂ ਕਹਿੰਦਾ ਇਹ। ਘਬਰਾਉਣਾ ਕਾਹਤੋਂ? ਨਹੀਂ ਕੁਛ ਕਹਿੰਦਾ। ਉਹ ਨਹੀਂ, ਇਹ ਨਹੀਂ ਕੁਛ ਕਹਿੰਦਾ ਜਵਾਕ। ਉਰਾਂ ਜਾਓ ਪੁੱਤ, ਉਰਾਂ ਜਾਓ, ਇੱਥੋਂ ਖੜ ਕੇ ਦੇਖ ਲਓ। ਡਰਦੇ ਬਾਹਲਾ ਬਸ, ਹਾਂ, ਇੱਥੇ ਖੜ ਕੇ ਦੇਖ ਲਓ। ਇੱਕ ਤਾਂ ਜਵਾਕਾਂ ਨੂੰ ਵਿਖਾਉਣਾ ਕਬੂਤਰ, ਹੁਣ ਮੈਨੂੰ ਐਂ ਡਰ ਲੱਗੀ ਜਾਂਦਾ ਵੀ ਉਹ ਡਰੀ ਜਾਂਦੇ ਜਵਾਕਾਂ ਤੋਂ, ਕਿਤੇ ਉੱਡ ਨਾ ਜਾਣ। ਬਚ, ਬਚ ਪੁੱਤ, ਖੜ ਜਾ, ਖੜ ਜਾ ਪੁੱਤੂ, ਖੜ ਜਾ, ਕਬੂਤਰ ਉੱਡ ਜਾਣਗੇ ਆਪਣੇ। ਹੁਣ ਯਾਰ ਲਾਹੁਣ ਦਾ ਟਾਈਮ ਆ, ਰਿਸਕ ਨਾ ਹੀ ਲਈਏ, ਹਨਾ। ਜਾ ਹਰਫਜੋਤ, ਇਹਨੂੰ ਲੈ ਜਾ ਉਧਰ ਬੇਬੇ ਕੰਨੀ, ਮੈਂ ਕਬੂਤਰ ਅੰਦਰ ਕਰ ਲਾਂ। ਹਾਂ, ਹੌਲੀ ਹੌਲੀ ਲੈ ਜਾ, ਹੌਲੀ ਹੌਲੀ, ਹੌਲੀ ਹੌਲੀ। ਹਾਂ, ਕਹਿ ਕਬੂਤਰ ਨਹੀਂ ਵੇਖਣੇ, ਮੈਂ ਅੰਦਰ ਕਰ ਲਾਂ, ਕਿਤੇ ਆਥਣ ਵੇਲੇ ਮੇਰਾ ਖੱਦਾ ਪੈ ਜੇ, ਹਨਾ। अभी गेट क्लोज़ होगा। ਨਹੀਂ, ਮਾਰੀਦਾ ਥੋੜ੍ਹੀ ਹੁੰਦਾ। ਚੱਲ ਤੂੰ ਅੱਗੇ ਚੱਲ, ਫਿਰ ਆਪੇ ਆਜੂ। ਚੱਲ। ਹਾਂ, ਹਾਂ, ਚੱਲ, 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 ਲੈ। ਹੁਣ ਵਾਹ। ਲੈ, ਹੁਣ ਤਾਂ ਬਾਹਰ ਭੀੜ ਤਾਂ ਬਾਹਰ ਕੱਢ ਕੇ।
ਲੈ ਹੁਣ ਤਾਂ ਬਾਹਰ ਭੇੜਤਾ। ਵਾਹ, ਮੈਨੂੰ ਐਂ ਡਰ ਹੈ ਜਵਾਕਾਂ ਨੂੰ ਕਬੂਤਰ ਤਾਂ ਵਿਖਾ ਦਈਏ ਨਾ, ਮੁੜ ਕੇ ਕਬੂਤਰ ਉੱਡ ਗਏ ਨਾ, ਆਥਣ ਦਾ ਵੇਲਾ ਬਾਈ ਬਣਿਆ ਹਨਾ, ਮੁੜ ਕੇ ਟੈਨਸ਼ਨ ਮੁੱਲ ਪੈ ਜਾਂਦੀ ਆਪਣੇ ਗਲ, ਠੀਕ ਹੈ ਕਿ ਨਹੀਂ? ਹੁਣ ਇਹ ਜਵਾਕੜੀ ਜਾਣ ਦਾ ਨਾਂ ਨਹੀਂ ਲੈਂਦੀ, ਕਹਿੰਦੀ ਮੈਂ ਕਬੂਤਰ ਵੇਖਣੇ ਆ, ਠੀਕ ਹੈ ਕਿ ਨਹੀਂ? ਜੇ ਖੁੱਡਿਆਂ 'ਚ ਕਰਤੇ ਉਦੋਂ ਵਿਖਾ ਦਾਂਗੇ ਇਹਨਾਂ ਨੂੰ ਆਪਾਂ, ਖੁੱਡੇ 'ਚ ਵਾੜ ਦਾਂਗੇ ਵਿੱਚ, ਫੇਰ ਵੇਖੀ ਜਾਣ ਜਿੰਨੇ ਮਰਜ਼ੀ ਅੰਦਰ ਬੈਠੇ। ਹੁਣ ਬਾਹਰ ਬੈਠਾ ਦਾ ਰਿਸਕ ਹੀ ਰਿਸਕ ਆ ਬਈ ਇਹਨਾਂ ਦਾ। ਹਾਂਜੀ ਮੇਰੇ ਵੀਰੋ, ਤੇ ਦਾਣੇ ਰੱਖਤੇ ਸੀ ਭਾਈ ਸਾਰੇ ਕਬੂਤਰਾਂ ਨੂੰ, ਸਾਰੇ ਬੱਚੇ ਵੀ ਅੰਦਰ ਕਰਤੇ A to Z ਜਿੰਨੇ ਕੱਢੇ ਸੀ ਬਾਹਰ। ਤੇ ਬਸ ਪਾਣੀ ਪਾਉਣ ਵਾਲਾ ਰਹਿੰਦਾ ਸੀਗਾ ਤੇ ਭਾਈ ਲਾਈਟ ਗਈ। ਹੁਣ ਲਾਈਟ ਦੀ ਵੇਟ ਕਰਦੇ ਹਾਂ, ਜਦੋਂ ਲਾਈਟ ਆਈ ਉਦੋਂ ਪਾਣੀ ਰੱਖਾਂਗੇ। ਪਾਣੀ 'ਚ ਆਪਾਂ ਐਡ ਕੀਤਾ ਟੈਟਰਾਸਾਈਕਲਿਨ ਤੇ ਲੈਕਸਨ ਦਾ ਪਾਊਡਰ। ਮੈਂ ਚੱਲ ਪਾ ਦਈਏ ਹਨਾ, ਸਾਰੇ ਪਾਣੀ ਵਾਲੇ ਭਾਂਡੇ ਧੋ ਕੇ। ਤੇ ਚਲੋ ਲਾਈਟ ਆਉਣ ਦਿਓ ਯਾਰ, ਫਿਰ ਰੱਖਦੇ ਆ ਪਾਣੀ, ਨਾਲੇ ਤੁਹਾਨੂੰ ਬੱਚੇ ਦਿਖਾਉਣੇ ਆ ਜਿਹੜੇ ਆਹ ਖੁੱਡੇ 'ਚ ਸ਼ਿਫਟ ਕੀਤੇ ਆ। ਆਹ ਖੁੱਡੇ 'ਚ ਕਾਫੀ ਬੱਚੇ ਸ਼ਿਫਟ ਕਰਤੇ ਤੇ ਨਾਲੇ ਐਂ ਦੱਸਦਾ ਵੀ ਖੁੱਡਿਆਂ 'ਚ ਵੀ ਕਿਹੜੇ ਛੱਡੇ ਤੇ ਆਹ ਖੁੱਡੇ 'ਚ ਵੀ ਕਿਹੜੇ ਛੱਡੇ ਆ, ਠੀਕ ਆ। ਬਾਕੀ ਡਨ ਹੈ ਕੰਮ ਬਸ, ਤੇ ਆਉਣ ਦਿਓ ਲਾਈਟ, ਫਿਰ ਵੀਡੀਓ ਲਾਉਣੇ ਆ। ਹਾਂਜੀ, ਆ ਗਈ ਜੀ ਲਾਈਟ, ਤੇ ਹੁਣ ਰੱਖ ਦਈਏ ਭਾਈ ਸਾਰੇ ਖੁੱਡਿਆਂ 'ਚ ਵਾਟਰ ਵੀ ਰੱਖ ਦਈਏ। ਫੋਨ ਮੈਂ ਟਾਈਮ ਲੈਪਸ ਤੇ ਹੀ ਲਾ ਦਿਆਂ ਯਾਰ ਬਾਬੇ। ਹਾਂ, ਸੱਦੀ ਹੈ ਸਪੈਸ਼ਲ ਵੀ ਕਬੂਤਰਾਂ ਨੇ ਪਾਣੀ ਪੀਣਾ ਤੇ ਰੱਖੀਏ ਭਾਈ। ਉਹ ਸੱਚ ਤੁਹਾਨੂੰ ਬੱਚੇ ਵੀ ਦਿਖਾਉਣੇ ਸੀ ਨਾ, ਚਲੋ ਪਹਿਲਾਂ ਪਾਣੀ ਰੱਖ ਕੇ ਫਿਰ ਦਿਖਾਵਾਂ। ਕਰਾਈਏ ਦਰਸ਼ਨ ਤੁਹਾਨੂੰ ਵੀ ਕਿੰਨੇ ਬੱਚੇ ਇੱਧਰ ਐਡ ਕਰਤੇ। ਲਓ ਭਾਈ, ਇਹ ਬੱਚੇ ਛੱਡਤੇ ਬਈ, ਇੱਧਰ ਥੱਲੇ ਬੈਠੇ ਆ, ਬਾਕੀ ਸਿਆਣਾ ਆ ਬੈਠੀ, ਠੀਕ ਹੈ, ਕੁਛ ਇਦੂੰ ਤਾਂ ਬੈਠੇ।
ਡਨ ਆ ਬਾਬਿਓ, ਆਹ ਬੱਚੇ ਇੱਧਰ ਐਡ ਕਰਤੇ ਬਈ ਨਵੇਂ ਖੁੱਡੇ 'ਚ।
ਚੇਪਾਂ ਖੋਲ੍ਹਤੀਆਂ?
ਇਹਨਾਂ ਦਾ ਚੇਪਾਂ ਇੱਕ ਇੱਕ ਪਾਸੇ ਖੋਲ੍ਹਤਾ। ਲਗਭਗ ਪਤਾ ਨਹੀਂ ਕਿੰਨੇ ਬੱਚੇ ਇੱਧਰ ਐਡ ਕਰਤੇ ਆਪਾਂ, ਠੀਕ ਹੈ। ਗਿਣਤੀ ਦੀ ਲੋੜ ਹੀ ਨਹੀਂ, 37 ਬੱਚੇ ਕੱਢਦਾ ਹੁੰਦਾ, ਠੀਕ ਹੈ ਮੈਂ। ਤੇ 37 ਬੱਚੇ ਕੱਢਦੇ ਹੁੰਦੇ ਆ, 37 ਬੱਚਿਆਂ ਚੋਂ ਦੋ ਬੱਚੇ ਤਾਂ ਆਹ ਖੁੱਡੇ 'ਚ ਵਾਪਸ ਛੱਡਤੇ, ਠੀਕ ਹੈ। ਦੋ ਆਹ ਛੱਡਤੇ ਵਾਪਸ, ਚਾਰ ਇੱਧਰ ਵਾਪਸ ਛੱਡਤੇ, ਠੀਕ ਹੈ। ਛੇ ਰਹਿ ਗਏ, 31। 31ਾਂ ਚੋਂ ਤਿੰਨ ਛੱਡਤੇ ਬੈਠਕ 'ਚ ਵਾਪਸ, ਤੇ ਤਿੰਨ ਹੋਰ ਕੱਢ ਦਿਓ 31ਾਂ ਚੋਂ, 28। 28 ਬੱਚੇ ਆਹ ਖੁੱਡੇ 'ਚ ਐਡ ਕਰਤੇ ਬਈ ਨਵੇਂ।
ਉਹ ਚਾਰਾਂ ਸਣੇ?
ਹਾਂ, 28 ਬੱਚੇ ਆ ਐਡ ਕਰਤੇ ਵੱਡੇ ਚਾਰਾਂ ਸਣੇ, ਤੇ ਦੋ ਪਰਲੇ ਖੁੱਡੇ 'ਚ ਵਾਪਸ ਕਰਤੇ, ਚਾਰ ਇੱਧਰ 'ਚ ਵਾਪਸ ਕਰਤੇ, ਤੇ ਤਿੰਨ ਵਾਪਸ ਕਰਤੇ ਬੈਠਕ 'ਚ ਬਈ।
ਪਿਉਰੀ ਵਾਲੇ ਸਣੇ?
ਪਿਉਰੀਆਂ ਸਣੇ ਤੇ ਦੂਜੇ ਪਹਿਲਾਂ ਵਾਲਿਆਂ ਸਣੇ, ਚਾਰਾਂ ਸਣੇ ਰਲਾ ਕੇ 28 ਬੱਚੇ ਆ ਇਹਦੇ 'ਚ ਸਾਰੇ ਆਹ ਖੁੱਡੇ 'ਚ। ਬਸ ਆਹੀ ਸੀ ਬਾਬਿਓ, ਠੀਕ ਹੈ। ਇੰਨੀ ਮੇਰੀ ਬਾਤ ਤੋਂ ਬਈ ਰਾਤ ਹੁਣ ਸਰੀਰ ਵੀ ਡਾਊਨ ਵੱਜ ਗਿਆ। ਹਾਏ, ਇੱਧਰਲੇ ਪਾਸੇ ਦਰਦ ਹੁੰਦਾ ਦਿਲ ਵਾਲੇ ਪਾਸੇ, ਲੱਗਦਾ ਦਿਨ ਨੇੜੇ ਹੈ। ਤੇ ਬਸ ਠੀਕ ਆ ਬ੍ਰੋ, ਹੁਣ ਘਰੇ ਹੀ ਚੱਲਦੇ ਆ ਯਾਰ, ਫੋਨ ਦੀ ਬੈਟਰੀ ਵੀ ਲੋ ਹੀ ਆ। ਤੇ ਐ ਲੌਕ ਬਾ ਲਾ ਹੀ ਦਿੰਦੇ ਯਾਰ, ਕੰਮ ਤਾਂ ਨਿਬੜ ਗਿਆ ਸਾਰੇ ਘਰ ਨੂੰ ਲੌਕ ਲੂਕ ਲਾ ਦੇ।
ਲਾ ਕੇ ਲੌਕ?
ਇੱਧਰ ਟਾਂਗਾਂ ਟੂੰਗਾਂ ਵੀ ਖੋਲ ਕੇ ਰੱਖ ਤੀਆਂ, ਇਹਨਾਂ ਨੂੰ ਜਰਜੀ ਪਈ ਪਈ ਸੀਗੀ ਲੋਹੇ ਵਾਲੀਆਂ ਨੂੰ, ਇਹ ਵੀ ਖੋਲ ਕੇ ਰੱਖ ਤੀਆਂ। ਤੇ ਬਸ ਆਹੀ ਕੰਮ ਧੰਦੇ ਕੀਤੇ ਆ ਬਈ, ਹੋਰ ਕੋਈ ਐਡਾ ਸੀਨ ਨਹੀਂਗਾ। ਹੋਰ ਆਹ ਇਹਨੂੰ ਇਹਦੇ ਕੋਲ ਤਾਂ ਦਾਣਾ ਪਾਣੀ ਪਿਆ ਹੀ ਜਾਊਗਾ। ਚੱਲ ਕੋਈ ਗੱਲ ਨਹੀਂ। ਆਹ ਬੱਚਾ ਵੀ ਵਿਚਾਰਾ ਸਿਰ ਜਿਹਾ ਧਰੀ ਬੈਠਾ ਹੈ। ਹਾਂਜੀ ਮੇਰੇ ਵੀਰੋ, ਹੁਣ ਆਏ ਆ ਜੀ ਇੱਧਰਲੇ ਘਰੇ। ਹੋ ਹੋ ਭਾਈ ਸਾਹਿਬ, ਨਹਾਉਣਾ ਆਏ ਜੀ। ਲਾਈਟ ਖਰਾਬ ਹੋ ਗਈ ਸੀ ਵੀ ਇੱਧਰਲੇ ਘਰ ਦੀ, ਹਨਾ, ਤੇ ਉਹ ਚੱਲਦੀ ਕਰਕੇ ਆਇਆ ਮੈਂ ਤਾਂ ਜੋੜ ਜਾੜ ਲਾ ਕੇ। ਹੁਣ ਕਰਾਂ ਬਹਿ ਕੇ ਵੀਡੀਓ ਅਪਲੋਡ ਕਰਕੇ ਫਿਰ ਨਹਾ ਨੂਹਾਂਗੇ ਯਾਰ। ਆ ਜੀ ਨਹੀਂ ਲੱਗਦਾ ਯਾਰ ਬਾਬਿਓ, ਪਤਾ ਨਹੀਂ ਕਿਹੋ ਜਿਹੇ ਲੰਡੂ ਹੋਏ ਪਏ ਆ, ਜਮਾਂ ਹੀ ਨਹੀਂ ਚਿੱਤ ਹੀ ਨਹੀਂ ਲੱਗਦਾ ਕਿਤੇ। ਹਾਂਜੀ ਮੇਰੇ ਦੋਸਤੋ, ਆ ਗਏ ਜੀ ਇੱਧਰਲੇ ਘਰੇ। ਲਗਭਗ ਟਾਈਮ ਹੋਇਆ ਪਿਆ ਹੈ ਭਾਈ ਸਾਹਿਬ ਰਾਤ ਦੇ 12, ਸਹੀ 12 ਵੱਜ ਗਏ ਰਾਤ ਦੇ। ਹੁਣ ਆਏ ਆ ਇੱਧਰ ਭਾਈ ਨਹਾ ਧੋ ਕੇ, ਰੋਟੀ ਰਾਟੀ ਖਾ ਕੇ ਤੇ ਬਸ ਠੀਕ ਹੈ, ਕੰਮ ਸਾਰੇ ਨਿਬੇੜ ਕੇ ਗੱਲ ਮੁੱਕੀ ਰਾਤ ਗਈ। ਹਾਏ ਓਏ, ਅੱਜ ਗੇਮ ਨਹੀਂ ਖੇਡੀ ਗਈ, ਸੁਬਾਹ ਦੀ ਗੇਮ ਨਹੀਂ ਖੇਡੀ ਗਈ। ਬਸ ਹੌਲੀ ਹੌਲੀ ਹੁਣ ਪਬਜੀ ਦਾ ਖਹਿੜਾ ਛੱਡ ਕੇ ਆਪਾਂ ਕਬੂਤਰਾਂ ਵੱਲ ਹੋ ਜਾਣਾ, ਸੱਚੀ ਗੱਲ ਹੈ। ਬਸ ਓਕੇ ਡਨ ਆ ਹਨਾ। ਕੇਰਾਂ ਇਹਦੇ ਨਾਲ ਲਾਈਟਾਂ ਲੂਟਾਂ ਬੁਝਾ ਤੀਆਂ ਖੁੱਡਿਆਂ ਦੀਆਂ ਮੈਂ, ਬਾਹਰਲੀਆਂ ਛੱਡ ਲਈਆਂ, ਲੀਓ ਨੂੰ ਅੰਦਰ ਕਰਕੇ ਕੈਦ, ਤੇ ਬਸ ਫਿਰ ਸੌਂਨੇ ਆ ਤੇ ਸੁਬਾਹ ਦੇਖਦੇ ਆ ਬਾਬਿਓ ਕੀ ਬਣਦਾ। ਹਾਂ ਲੀਓ ਬੇਬੀ, ਕਿੱਧਰ ਜਾ ਆਈ?
ਮੂੰਹ ਵੀ ਲਬੇੜੀ ਫਿਰਦਾ ਚੰਦਰਿਆ ਝੋਟਿਆ। ਨਾਤਾ ਬੱਲੀ, ਨਾਲ ਨਹੀਂ ਪੈਣਾ ਮੇਰੇ, ਤੈਨੂੰ ਪਹਿਲਾਂ ਦੱਸਤਾ, ਜੇ ਨਾਲ ਪੈਣਾ ਤਾਂ ਦੂਰ ਹੋ ਕੇ ਪੈਣਾ ਮੇਰੇ ਤੋਂ। ਬਾਹਲਾ ਯਾਰ ਇਹ ਵੀ ਭੈਣਾ ਨਾਲ ਪੈਣ ਨੂੰ ਤਾਂ ਤਿਆਰ ਹੀ ਰਹਿੰਦਾ ਇਹ ਨਾ, ਬਸ ਪੂਰਾ ਐ ਫੀਲਿੰਗ ਲੈ ਕੇ ਪੈਂਦਾ ਜਮਾਂ ਸਿਰ ਰੱਖ ਕੇ। ਠੀਕ ਹੈ, ਜਾਂ ਮੰਨ ਕੇ ਚੱਲ ਇਹ ਸਿਰ ਰੱਖ ਲੂ ਮੇਰੇ ਤੇ, ਜਾਂ ਮੈਂ ਇਹ ਤੇ ਲੱਤਾਂ ਰੱਖ ਕੇ ਪੈਣਾ ਹੁੰਦਾ। ਨਹੀਂ, ਮੋਹ ਪਿਆਰ ਬਾਹਲਾ ਇਹਦੇ ਨਾਲ ਯਾਰ, ਸੱਚੀ ਗੱਲ ਹੈ, ਬਾਹਲਾ ਹੀ ਮੋਹ ਪਿਆਰ ਹੈ ਮਿੱਠੀ ਨਾਲ। ਓਕੇ ਬਾਬੂ, ਡਨ ਆ ਬਸ, ਠੀਕ ਆ, ਆਹੀ ਕੋਈ ਸੀਨ ਸੀ ਨਾ ਸਾਰਾ। ਤੇ ਓਕੇ ਜੀ, ਕੱਲ੍ਹ ਨੂੰ ਮਿਲਦੇ ਆ ਫਿਰ। ਠੀਕ ਹੈ, ਬਾਏ ਬਾਏ, ਗੁੱਡ ਨਾਈਟ, ਸੌਂ ਸਾਰੇ, ਲਵ you.